ਕਬੀਰ ਜਉ ਤੂੰ ਸਾਧ ਪ੍ਰੇਮ ਕੀ ਪਾਕੇ ਸੇਤੀ ਖੇਲ, ਕਾਚੀ ਸਰਸੋਂ ਪੇਲ ਕੇ ਨਾ ਖਲ ਪਈ ਨਾ ਤੇਲ।
ਜੇ ਤੂੰ ਜੇ ਸਾਧਨਾ ਪ੍ਰੇਮ ਕਰਨਾ ਤੇ ਖੇਲਣ ਦੀ ਗੱਲ ਆਈ ਹੈ, ਸੀਸ ਕਾਟ ਕਰ ਗੋਏ ਤੇ, ਸੀਸ ਕਾਟ ਕਰ ਗੋਏ ਤੇ, ਤਿੰਨੇ ਸ਼ਲੋਕ ਖੇਲਣ ਦੇ ਹੀ ਨੇ। ਜੇ ਤੂੰ ਸਾਧ ਪ੍ਰੇਮ ਕੀ ਪਾਕੇ ਸੇਤੀ ਖੇਲ, ਕੱਚੇ ਨਾਲ ਨਾ ਖੇਲਣੀ ਗਾਂ, ਕੱਚੇ ਨਾਲ ਨਾ ਡਿਸਕਸ਼ਨ ਕਰੀ।
ਪਾਕੇ ਸੇਤੀ ਖੇਲ,
ਕੱਚੇ ਤਾਂ ਬਾਹਰ ਕੱਚੇ ਹੀ ਨੇ, ਪੱਕੇ ਦੇ ਨਾਲ ਬੈਠੀ ਸੰਗਤ ਪੱਕੇ ਦੀ ਕਰੀ। ਪੱਕਾ ਤੇਰੇ ਅੰਦਰ ਉਹਦੀ ਕਰ ਲਈ, ਬਾਹਰ ਨਹੀਂ ਮਿਲਿਆ, ਤੇਰੇ ਅੰਦਰ ਤਾਂ ਪੱਕਾ ਹੈਗਾ। ਬੁੱਧੀ ਨੂੰ ਕਿਹਾ ਕਾਚੇ ਨਾਲ ਨਾ ਖੇਲ, ਮਨ ਨਾਲ ਨਾ ਖੇਲ, ਅੰਦਰਲੇ ਚਿੱਤ ਨਾਲ ਖੇਲ। ਅਕਲ ਦੀ ਗੱਲ ਹੈ। ਬੁੱਧੀ ਨੂੰ ਕਿਹਾ ਜੇ ਤੁਮ ਸਾਧ ਨਾਲ ਪ੍ਰੇਮ ਕਰਨਾ, ਅੰਦਰ ਜਿਹੜਾ ਸਾਧ ਆ ਅੰਤਰਾਤਮਾ ਉਹਦੇ ਨਾਲ ਖੇਲਣੀ, ਮਨ ਨਾਲ ਨਾ ਖੇਲਣੀ। ਮਨ ਦੀ ਤਾਂ ਗੋਏ ਰੱਖੀ। ਜੇ ਮਨ ਬੋਲੇ ਤੂੰ ਠੇਡਾ ਮਾਰੀ, ਤੇ ਤੇ ਕੁਛ ਮੰਗੇ ਤੂੰ ਠੇਡਾ ਮਾਰਦੀ, ਉਹ ਤਾਂ ਮੰਗੇ ਉਹ ਠੇਡਾ ਮਾਰ ਦੇਵੇ। ਨਹੀਂ ਮਿਲਦਾ ਹੋਏ ਜਾ ਭੱਜਾ, ਤੇਰੀ ਨਹੀਂ ਸੁਣਨੀ, ਜਾ ਭੱਜਾ। ਉਧਰ ਉਹ ਥੱਪੜ ਮਾਰ ਕੇ ਉਧਰ ਨੂੰ ਮੋੜ ਦੇਵੇ, ਉਹ ਥੱਪੜ ਮਾਰ ਕੇ ਉਧਰ ਨੂੰ ਮੋੜ ਦੇਵੇ। ਮਨ ਦੀ ਸੁਣੋ ਹੀ ਨਾ, ਜੇ ਬਚਣਾ ਮਨ ਦੀ ਨਾ ਸੁਣ ਲਿਓ ਕੋਈ। ਜਿਆਦਾ ਮਨ ਨਹੀਂ ਮੰਨਦਾ ਥੱਪੜ ਮਾਰ ਵੀ ਜਾ ਭੱਜ ਉਧਰ ਨੂੰ, ਉਧਰ ਨੂੰ ਥੱਪੜ ਮਾਰੇ ਦੂਏ ਪਾਸੇ ਨੂੰ, ਆਪੇ ਚੁੱਪ ਕਰ ਜੂ, ਨਹੀਂ ਕਰ ਜੂਗਾ ਥੱਪੜ ਖਾਈ ਜਾਊਗਾ। ਹਾਂਜੀ,
ਕਾਚੀ ਸਰਸੋਂ ਪੇਲ ਕੇ ਨਾ ਖਲ ਪਈ ਨਾ ਤੇਲ।
ਕਾਚੀ ਤਾਂ ਜੇ ਸਰੋਂ ਵੀ ਪੀੜੀਏ ਨਾ ਤੇਲ ਮਿਲਦਾ ਨਾ ਖਲ ਮਿਲਦੀ ਹੈ। ਇਹ ਮਨ ਦੇ ਨਾਲ, ਜਿਹਨੇ ਮਨ ਦੇ ਨਾਲ ਖੇਡ ਖੇਡੀ ਹੈ ਜ਼ਿੰਦਗੀ ਦੀ, ਉਹ ਨਾ ਉਹਨੂੰ ਮਾਇਆ ਮਿਲੀ ਨਾ ਰਾਮ, ਦੁਬਿਧਾ ਮੈਂ ਦੋਨੋਂ ਗਏ। ਨਾ ਤਾਂ ਸਰੀਰ ਰਿਹਾ ਉਹਦੇ ਕੋਲ ਮਾਇਆ ਵਾਲਾ, ਜਿਹਦੇ ਖਾਤਰ ਮਨ ਹਰ ਵਕਤ ਕਰਦਾ ਰਿਹਾ, ਉਹ ਚਾਹੀਦਾ ਉਹ ਚਾਹੀਦਾ। ਨਾ ਤਾਂ ਸਰੀਰ ਹੀ ਰਿਹਾ ਤੇ ਨਾ ਸੱਚੇ ਰਿਹਾ, ਨਾ ਮਾਇਆ ਝੂਠੀ ਰਹੀ ਤੇ ਨਾ ਸੱਚ ਰਿਹਾ, ਦੋਵਾਂ ਤੇ ਹੀ ਗਿਆ। ਤੇਲ ਤੱਤ ਹੈ, ਤੇਲ ਤੱਤ ਰੂਪ ਹੈ ਨਾ ਤੱਤ ਗਿਆਨ ਮਿਲਿਆ ਨਾ ਮਾਇਆ ਰਹੀ, ਮਾਇਆ ਮਿਲੀ ਨਾ ਰਾਮ ਕੀ ਹੈ?
ਰਾਮ।
ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ।
ਬ੍ਰਹਮ ਗਿਆਨ।
ਬ੍ਰਹਮ ਗਿਆਨ ਤੇ ਵਾਂਝਾ ਰਹਿ ਗਿਆ, ਮਾਇਆ ਵੀ ਚਲੀ ਗਈ, ਮਾਇਆ ਵੀ ਛੱਡਣੀ ਪੈ ਗਈ, ਦੋ ਹੀ ਚੀਜ਼ਾਂ ਤੋਂ ਵਾਂਝਾ ਹੀ ਚਲਾ ਗਿਆ। ਫਿਰ ਚੱਲਿਆ ਜੁਹਾਰੀਆ ਦੋਏ ਹੱਥ ਝਾੜ ਕੇ।
ਦੋਏ ਹੱਥ ਝਾੜ।
ਹਾਂਜੀ।